ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕਿਵੇਂ ਆ?
ਵਾਹ ਬੇਟਾ।
ਹੈ?
ਵਾਹ, ਠੀਕ ਆ।
ਠੀਕ ਹੈ।
ਹਾਂ।
ਤੇ ਇੱਥੇ ਬੈਠੇ ਹੋ ਖੁੱਲੇ ਚ, ਸਕੂਲ ਚ ਲੈ ਜਾਂਦੇ ਆ।
ਬੇਟਾ, ਕਿਵੇਂ ਜਾਈਏ? ਵਡੇਰੇ ਬਜ਼ੁਰਗ, ਨਹੀਂ ਗਿਆ ਜਾਂਦਾ। ਮਾਲ ਆ ਵਖਾ ਬੰਨਾ ਖੜਾ ਹੈ, ਕੋਈ ਪਿੰਡ ਲੈ ਗਏ ਆ।
ਹਾਂ, ਨਹੀਂ, ਉਹ ਤਾਂ ਨਾਲ ਹੀ ਹੈ ਸਕੂਲ ਤਾਂ, ਕਿਹੜਾ ਬਾਹਲੀ ਦੂਰ ਹੈ?
ਉਹ ਬਾਹਲੀ ਦੂਰ ਨਹੀਂ, ਉਹਦੇ ਬੇਟਾ ਤੁਰਿਆ ਜਾਂਦਾ ਵੀ ਹੱਥ ਵਡੇਰਾ।
ਤੁਰਿਆ ਨਹੀਂ ਜਾਂਦਾ, ਉਹ ਤਾਂ ਸਾਡੀ ਟੀਮ ਲੈ ਜੂਗੀ।
ਹਾਂ, ਉਹ ਜਾਂਦੇ ਰਹੇ ਨਾ। ਇੱਥੇ ਜਿਹੜਾ ਆਪਣਾ ਸਮਾਨ ਵਿੱਚੇ ਅਜੇ ਪਿਆ ਬੇਟਾ, ਵੀ ਇੱਥੇ ਵੀ ਸਾਡੇ ਵਡੇਰੇ
ਸਮਾਨ ਤੋਂ ਡਰ ਲੱਗਦਾ ਵੀ ਸਮਾਨ ਨਾ ਚੋਰੀ ਹੋ ਜਾਏ।
ਹਾਂ, ਵੀ ਕੋਈ ਚੋਰ ਨਾ ਪਾਇਆ ਜੇ। ਉੱਥੇ ਆਪਣੀਆਂ ਫਰਿੱਜਾਂ, ਮੰਜੇ, ਬੇਟਾ ਕੀ ਕੀ ਚਾਹੀਏ ਆ।
ਨਹੀਂ ਤੇ ਫਿਰ ਹੁਣ ਜੇ ਮੀਂਹ ਆ ਗਿਆ ਰਾਤ ਨੂੰ ਫੇਰ?
ਕੀ ਮੀਂਹ ਆ ਗਿਆ ਤਾਂ ਇੱਥੇ ਬਹਿ ਰਵਾਂਗੇ ਤੇ ਉਹ ਤਰਪਾਲ ਹੀ ਕੀਤੀ ਰੱਖਾਂਗੇ ਅੱਗੇ।
ਤਰਪਾਲ 'ਚ ਹੀ ਬਹਿਣਾ, ਤਰਪਾਲ 'ਚ ਹੀ ਬਹਿਣਾ ਮਾਤਾ। ਤੇ ਰੋਟੀ ਪਾਣੀ ਮਿਲਿਆ ਕਿ ਨਾ?
ਹਾਂ, ਸਾਰਾ ਕੁਝ ਮਿਲੇਗਾ ਇੱਥੇ ਆਪਾਂ ਨੂੰ ਬੈਠਿਆਂ ਨੂੰ।
ਆ ਹੀ ਜਾਂਦਾ ਰੋਟੀ ਪਾਣੀ?
ਆ ਹੀ ਜਾਂਦਾ ਹੈ।
ਤੇ ਹੋਰ ਪਸ਼ੂਆਂ ਦੀ ਖੁਰਾਕ?
ਉਹ ਵੀ ਆਈ ਜਾਂਦੀ।
ਆਈ ਜਾਂਦੀ ਹੈ।
ਮਾਤਾ, ਮੈਨੂੰ ਪਛਾਣਿਆ ਕਿ ਨਹੀਂ?
ਹਾਂ।
ਪਛਾਣਿਆ ਕਿ ਨਹੀਂ?
ਪਛਾਣਿਆ।
ਪਿਛਲੇ ਹੜ੍ਹ 'ਚ ਮੈਂ ਲਿਆਂਦਾ ਸੀ ਚੱਕ ਕੇ।
ਸੋਹਣਾ, ਮੈਨੂੰ ਪਤਾ।
ਸਵਣਾ ਪਤਾ ਹੈ, ਸਵਣਾ।
ਮੇਰੀ ਗੱਲ ਸਮਝ ਲੈ।
ਹਾਂਜੀ।
ਤੇਰੇ ਟੱਬਰ ਨੂੰ ਜਾਣਨੀ ਆ, ਤੇਰੇ ਸਾਹਬਰਿਆਂ ਨੂੰ ਜਾਣਨੀ ਆ, ਕਰਨ ਨੱਥ ਮੱਲ ਕੇ ਸੁਣਾਈ, ਨੱਥ ਮੱਲ ਦੇ ਨਾਲ ਮੇਰੇ ਪਿਓ ਪੱਗ ਵਟਾਈ ਵੀ ਸੁੰਦਰ ਸਿੰਘ। ਹਾਂ, ਮੈਂ ਸਭ ਨੂੰ
ਫਿਰ ਤਾਂ ਮੇਰਾ
ਮਾਤਾ ਨੂੰ ਸਾਰਾ ਤੁਹਾਡਾ ਹੀ ਪਰਿਵਾਰ ਹੈ।
ਬੇਟਾ, ਐਵੇਂ ਨਹੀਂ ਆ।
ਕਿੰਨੇ ਜਣੇ ਬੈਠੇ ਇੱਥੇ?
ਇੱਥੇ ਆਪਣੇ ਤਿੰਨ ਘਰ।
ਤਿੰਨ ਘਰ ਬੈਠੇ ਆ। ਅੱਛਾ।
ਇੱਕ ਮਿੰਟ ਮਾਤਾ।
ਆ ਜਾ ਫਿਰ ਮਾਤਾ।
ਮਾਤਾ, ਗੱਲ ਸੁਣ ਮੇਰੀ। ਇਹ ਚਾਚੀ ਰੀਰਾ ਦੇ ਹੈਗੇ ਨੇ ਪਿੰਡ, ਇਹਨਾਂ ਨੂੰ ਪਿੰਡ ਮਿਲੇਗਾ।
ਚੰਗਾ।
ਫਿਰ ਸਾਰਾ ਅਸੀਂ ਤੇ ਪੂਰਾ ਨਹੀਂ ਕਰ ਸਕਦੇ।
ਚੰਗਾ, ਚੰਗਾ।
ਇਹ
ਲੈ ਜਾਓ ਬੇਟਾ, ਜਿਵੇਂ ਆਖੋ।
ਨਹੀਂ, ਆਹ ਦੋ ਤੁਸੀਂ ਆਹ ਫੜੋ ਖਾਂ।
ਚੱਲ ਤੂੰ।
ਤੁਸੀਂ ਆਪ ਦਾ।
ਚੱਲ ਕੋਈ ਨਹੀਂ ਮਾਤਾ ਇਹਦਾ। ਹਾਂ। ਤੇ ਫਿਰ ਮੇਰੀ ਗੱਲ ਸੁਣੋ, ਇੱਥੇ ਮੱਛਰਦਾਨੀ ਵਾਲਾ ਵੀ ਦੇ ਦਿਓ ਨਾ ਫਿਰ, ਓਪਨ ਚ ਬੈਠੇ ਹੋਏ ਆ। ਆ ਗਈ? ਅੱਛਾ। ਤੇ ਉਹ ਲਾ ਕੇ ਫੇਰ ਸੌਣਾ ਹੈ, ਨਹੀਂ ਤਾਂ ਬਿਮਾਰ ਹੋ ਜਾਏਗੀ।
ਉਹ ਨਹੀਂ ਉਹਨੇ ਅੱਗੇ ਤੇਰੇ ਬਾਪੂ ਘਰੇ ਢਿੱਲਾ ਪਿਆ ਏ।
ਢਿੱਲਾ ਫਿਰ ਹੋਰ ਢਿੱਲਾ ਕਰ ਲੇਂਗੀ ਤੂੰ।
ਨਹੀਂ, ਆਪਾਂ ਉਹਦਾ ਇਲਾਜ ਕਰਾਵਾਂਗੇ ਕਿ ਬਾਪੂ ਢਿੱਲਾ, ਅੱਗੇ ਪਰੇਸ਼ਾਨ।
ਘਬਰਾਉਂਦੀ ਨਹੀਂ ਮਾਤਾ?
ਨਾ।
ਨਾ, ਚੱਲ ਵਧੀਆ, ਵਧੀਆ, ਵਧੀਆ।
ਹਾਂ, ਕੁਛ ਨਹੀਂ, ਆਪਾਂ ਕਦੇ ਨਾ ਹੁਣ ਨੂੰ ਪਤਾ ਮੇਰਾ। ਐਡੇ ਤਾਰੂ ਪਾਣੀ ਚ ਇਸ ਮੇਰਾ ਸਮਾਨ ਕੱਢ ਲਿਆਂਦਾ। ਮੈਂ ਪਾਣੀ ਦੇ ਵਿੱਚ ਮੇਰੀ ਮੰਜੀ ਪਈ ਹੋਈ ਆ। ਮੈਂ
ਤੁਹਾਨੂੰ ਜੇ ਸਕੂਲ ਚ ਲੈ ਚਲੀਏ ਆਪਣੇ ਨੂਰ ਸ਼ਾਹ ਵਾਲੇ, ਹਾਂ। ਤੇ ਉੱਥੇ ਸਮਾਨ ਲੈ ਚਲੋ ਤੇ ਚੱਲਦੇ ਰਹੋਗੇ?
ਉਹ ਬਲੂ
ਤੇ ਸਕੂਲ ਤੱਕ ਤਾਂ
ਹਾਂ, ਸਮਾਨ ਵੀ ਲੈ ਜਾਂਦੇ ਨਾਲ।
ਜਿਹੜਾ ਸਮਾਨ ਆਪਣਾ ਪਾਰ ਪਿਆ ਉਹ।
ਉੱਥੇ ਅਸੀਂ ਨਾ ਇੱਥੇ ਰਾਤੀ ਰਹਿੰਦੇ ਨਾ, ਹਰ ਰੋਜ਼ ਅਨਾਊਂਸਮੈਂਟ ਕਰਨੇ ਚੋਰਾਂ ਚੋਰਾਂ ਤੋਂ ਸਾਰੇ, ਮੈਂ
ਆ ਬਾਹ ਉੱਥੇ ਆਪਣੀ ਫਰਿੱਜਾਂ ਪਈਆਂ ਨੇ, ਸਾਰਾ ਕੁਝ ਪਿਆ। ਕੀ ਬੇਟਾ, ਕੀ ਕੀ ਚਾਹੀਏ?
ਫਰਿੱਜ ਦਾ ਫਿਕਰ ਹੈ ਮਾਤਾ ਨੂੰ, ਫਰਿੱਜ ਦਾ ਫਿਕਰ ਹੈ।
ਸਾਰਾ ਕੁਝ ਉੱਥੇ
ਤੇ ਫਰਿੱਜ ਬੰਨ੍ਹਿਆ ਉੱਥੇ ਸੰਗਲੀ ਦੇ ਨਾਲ।
ਨਹੀਂ, ਇੱਥੇ ਨਾਲ ਜਾਣੀ ਸਾਰੇ, ਉਹ ਤਾਂ ਚੱਲ ਆਪਾਂ ਇੱਕ ਜ਼ਿੰਮੇਵਾਰੀ ਜਿਵੇਂ ਟਾਹਣੀਆਂ ਦੇ।
ਆ ਬੇਟਾ, ਉੱਥੇ ਨਹੀਂ ਜ਼ਿੰਮੇਦਾਰੀਆਂ ਨਿਭਾਉਂਦੇ ਜਿਹੜੇ ਆ ਚੋਰ ਹੈਗੇ। ਨਸ਼ਿਆਂ ਵਾਲੇ ਨਹੀਂ ਅਗਲੇ ਵੇਂਹਦੇ, ਉਹਨਾਂ ਦੇ ਢਿੱਡ ਦੀ ਕਰਨੀ ਨਾ।
ਤੂੰ ਨਾ ਮੀਂਹ ਚ ਮਰ ਜੀਂ ਕਿਤੇ। ਹੋਰ ਕੀ।
ਮੈਨੂੰ ਕੌਣ ਮਾਰੇ? ਮੇਰੀ ਹੋਵੇ ਜ਼ਿੰਦਗੀ ਧੀਏ, ਮੈਨੂੰ ਕੌਣ ਮਾਰੇ?
ਚੱਲ ਫਿਰ ਆਪਦਾ ਧਿਆਨ ਰੱਖਣਾ, ਬਿਮਾਰ ਨਾ ਹੋ ਜੀਂ।
ਧਿਆਨ ਨਹੀਂ ਹੁੰਦੀ ਮੈਂ।
ਨਹੀਂ ਹੁੰਦੀ।
ਨਹੀਂ ਹੁੰਦੀ। ਮੇਰੀ ਮੈਂ ਗਊ ਆਹ ਪਿੰਡ ਬੰਨ੍ਹੀ ਖੜੀ ਏ।
ਅੱਛਾ।
ਮੇਰੇ ਬੇਟਿਆਂ ਦੀਆਂ ਆਹ ਖੜੀਆਂ ਨੇ ਮਹੀਂ। ਹੈਂ?
ਅੱਛਾ।
ਮੇਰਾ ਪੋਤਾ ਇੱਥੇ ਰਾਤੀਂ ਸੌਂ ਜਾਂਦਾ, ਮੈਂ ਰਾਤ ਨੂੰ ਘਰੇ ਜਾਂਦੀ ਰਹਿੰਦੀ ਆਂ, ਸਵੇਰ ਨੂੰ ਇੱਥੇ।
ਚੱਲ ਕੋਈ ਲੋੜ ਹੋਈ ਤਾਂ ਦੱਸੀ ਜਾਇਓ ਫਿਰ।
ਚੰਗਾ।
ਹਾਂ। ਚੱਲ ਵਧੀਆ ਗੱਲ ਹੈ।
ਹਾਂ।
ਠੀਕ ਹੈ, ਠੀਕ ਹੈ।